ਕੋਈ ਗੱਲ ਪੱਲੇ ਜੇ ਪਈ ਦਿਸੀ ਸਾਨੂੰ, ਐਵੇਂ ਵਾਹੁਣੇ ਪੈਣਗੇ ਤਾਂ।
ਅੱਛਾ, ਵੀ ਇਹ ਮੰਨ ਲਾ ਹੋਰੂ ਤਰ੍ਹਾਂ ਦੇ ਹੋਣ ਲੱਗ ਗਏ।
ਬਸ ਮੇਰਾ ਮਨ ਵੀ ਡੋਲਾ ਖਾ ਗਿਆ ਜੀ, ਵੀ ਬੀਜ ਗਿਆ ਤਾਂ 50,000 ਰੁਪਏ ਬਾਈ, ਵੀ ਬਿਜਾਈ ਤੇ ਖਰਚ ਹੁੰਦਾ ਵੀ ਹੋ ਗਿਆ ਆਪਣਾ 2 ਕਿੱਲਿਆਂ ਦੇ ਘੱਟੋ ਘੱਟ 50,000 ਬਿਜਾਈ ਤੇ।
ਨਹੀਂ, ਉਹ ਸੱਥ 'ਚ ਜਿਹੜੇ ਉਹ ਵਿਹਲੜ
ਨਾਲੇ ਬਈ ਕਹਿੰਦੇ ਅਗਲਾ ਕਹਿੰਦਾ ਵੀ ਹੁਣ ਤਾਂ ਕਰ ਲੈਣੇ ਵੀ ਹੁਣ ਤਾਂ ਕਰ ਲਏ ਗੋਰੇ ਨੇ ਆਲੂ।
ਹਨਾ,
ਆਹ ਗੱਲ ਵੀ ਹੈ ਨਾ।
ਐਂ ਕਹਿੰਦੀ।
ਹਾਂ, ਜਮਾਂ ਕਹਿੰਦੀ ਬਈ।
ਐਂ ਕਹਿੰਦਾ ਜਿਵੇਂ ਉਹ ਨਹੀਂ ਕਹਿੰਦਾ ਇੱਕ ਉਹ ਆਇਆ ਸੀ, ਕਿਹਨੇ ਗੱਲ ਦੀ ਆਈ ਸੀ, ਕਹਿੰਦਾ ਵੀ ਜਿਹੜੇ ਉਹ ਸੱਥ 'ਚ ਬੈਠੇ ਹੁੰਦੇ ਹੈਗੇ, ਜਮਾਂ ਇਹੋ ਜਿਹਾ ਉਹਨਾਂ 'ਚੋਂ ਖੱਚ ਬੰਦਾ ਤੁਹਾਨੂੰ ਮਖੌਲ ਕਰੂਗਾ।
ਹਾਂ ਜੀ, ਹਾਂ, ਕਰੂਗਾ ਜੀ।
ਜਿਹਨੇ ਜ਼ਿੰਦਗੀ 'ਚ ਬਈ ਸਰਪੰਚ ਆਪ ਕੁਛ ਨਹੀਂ ਕਰਿਆ ਹੁੰਦਾ।
ਕੁਛ ਨਹੀਂ ਕਰਿਆ ਹੁੰਦਾ ਜੀ।
ਉਹੀ ਬੰਦਾ ਮਖੌਲ ਕਰੂਗਾ।
ਇੱਕ ਬਾਈ ਲਾਹ ਥਾਈ ਦੇ ਵਿੱਚ ਲੈ ਗੁਰਦੁਆਰੇ ਬੀਜਣ ਤੋਂ ਪਹਿਲਾਂ ਉੱਥੇ ਸਾਂਟੀ ਕਰਨ ਲੱਗ ਗਏ।
ਅੱਛਾ।
ਪਹਿਲਾਂ ਉੱਥੋਂ ਚਰਚਾ 'ਚ ਹੋ ਗਏ ਵੀ ਗੋਰਾ ਆਲੂ ਲਾਓ ਐਤਕੀ।
ਗੋਰਾ ਆਲੂ ਲਾਓ, ਗੋਰਾ।
ਹਾਂ, ਇਹ ਤਾਂ ਹੁੰਦੇ ਨਹੀਂ ਬਾਈ। ਉੱਥੇ ਸਾਂਟੀ ਕਰਨੀ, ਜੇ ਘਰੇ ਲਾਉਂਦੇ ਸੀ ਪੜਾਕੇ ਪੈਂਦੇ ਸੀ ਧੁੱਪ 'ਚ।
ਹਾਂ।
ਇਹ 'ਚ 1509 ਸੀ ਪਹਿਲਾਂ ਵੀਰੇ ਆਪਣੇ 3 ਕਿੱਲਿਆਂ 'ਚ।
ਠੀਕ ਹੈ।
ਇਹਦੇ ਵਿੱਚ ਕਿੱਲਾ ਕੁ ਸਰੋਂ ਦਾ ਮੂਹਰੇ ਆਪਣਾ, ਇਹ 3 ਕਿੱਲੇ ਦਾ ਪੱਟ ਹੈਗਾ।
ਠੀਕ ਹੈ।
ਤੇ ਪਹਿਲਾਂ ਤਾਂ ਉੱਥੋਂ ਇਹਦਾ ਉੱਥੋਂ ਹੀ ਚਰਚਾ ਚੱਲ ਪਿਆ ਕੰਮ।
ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ sukhishergill, ਪਿੰਡ ਹਰੀਗੜ੍ਹ, ਜ਼ਿਲ੍ਹਾ ਬਰਨਾਲਾ। ਦੋਸਤੋ, ਆਹ ਜਿਹੜੇ ਤੁਸੀਂ ਆਲੂ ਦੇਖ ਰਹੇ ਹੋ ਨਾ ਬਾਈ, ਇਹ ਕਿਸਾਨ ਗੋਰਾ ਸਿੰਘ, ਪਿੰਡ ਰਾਈਆ, ਜ਼ਿਲ੍ਹਾ ਬਰਨਾਲਾ।
ਰਾਜੀਆ ਜੀ।
ਰਾਜੀਆ।
ਹਾਂ ਜੀ।
ਰਾਜੀਆ ਹਨਾ, ਪਿੰਡ ਰਾਜੀਆ, ਜ਼ਿਲ੍ਹਾ ਬਰਨਾਲਾ। ਤੇ ਬਾਈ ਇਹ ਆਲੂ ਬਾਈ ਨੇ ਐਤਕੀ ਪਹਿਲੀ ਵਾਰ ਲਾਏ ਨੇ, ਤੇ ਬਾਈ ਨੇ ਪਹਿਲੀ ਵਾਰ ਲਾਉਣ ਤੋਂ ਬਾਅਦ ਆਪਾਂ ਕਹੀਏ ਵੀ ਕੁਛ ਐਸੀ ਗੱਲ ਹੋ ਗਈ, ਬਾਈ ਕਹਿੰਦਾ ਵੀ ਯਾਰ ਮੈਨੂੰ ਐਂ ਲੱਗਦਾ ਆਲੂ ਵਾਹੁਣੇ ਪੈਣਗੇ। ਤੇ ਆਜੋ ਆਪਾਂ ਬਾਈ ਗੋਰੇ ਤੋਂ ਹੀ ਜਾਣਦੇ ਆ ਵੀ ਕੀ ਪੂਰੀ ਗੱਲ ਹੋਈ ਸੀ। ਗੋਰੇ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਤੇ ਨਾਲ ਜਿੰਨੇ ਬਾਈ ਖੜੇ ਨੇ ਸਾਰੇ, ਸਤਿ ਸ੍ਰੀ ਅਕਾਲ।
ਧੰਨਵਾਦ ਬਾਈ ਸਾਰੇ ਤੁਹਾਡੇ ਚੈਨਲ ਦਾ।
ਮਿਹਰਬਾਨੀ ਬਾਈ। ਕੀ ਗੱਲ ਹੋ ਗਈ ਸੀ ਬਾਈ ਆਪਾਂ ਨੂੰ ਵੀ ਇਹ ਆਲੂ ਜਿਵੇਂ ਹੁਣ ਤਾਂ ਬਾਈ ਬੜੇ ਸੋਹਣੇ ਲੱਗ ਰਹੇ ਹੈਗੇ ਹਨਾ?
ਹਾਂਜੀ, ਹਾਂਜੀ।
ਉਦੋਂ ਤੁਸੀਂ ਕਹਿੰਦੇ ਹੋ ਵੀ ਇਹ ਫਸਲ ਜਿਹੜੀ ਆਪਣੇ ਆਲੂ ਨੇਗੇ, ਇਹ ਵੀ ਵਾਹੁਣੇ ਪੈ ਗਏ ਸੀ ਬਾਈ, ਕੀ ਗੱਲ ਸੀ ਇਹ ਜੀ, ਉਹ ਚੀਜ਼ ਬਾਰੇ ਦੱਸ ਬਾਈ।
ਹਾਂਜੀ। ਇਹ ਵਜ੍ਹਾ ਬਣ ਗਈ ਜੀ ਬਾਈ, ਇੱਕ ਤਾਂ ਪਹਿਲੀ ਵਾਰ ਲਾਇਆ ਸੀ, ਪ੍ਰੈਸ਼ਰ 'ਚ ਆ ਗਿਆ ਮੈਂ, ਲੋਕ ਕਹਿੰਦੇ ਹਰੇਕ ਦਾ ਕੰਮ ਨਹੀਂ ਹੁੰਦਾ।
ਹਾਂ।
ਇਹ ਕੰਮ ਕਰਨਾ, ਇੱਕ ਲੋਕ ਵੀ ਡਰਾ ਦਿੰਦੇ ਨੇ।
ਅੱਛਾ।
ਹਾਂ, ਵੀ ਇਹ ਤਾਂ ਬਾਈ ਕੰਮ ਬਹੁਤ ਨੌਲੇਜਦਾਰ ਬੰਦੇ, ਪੜ੍ਹੇ ਲਿਖੇ ਦਾ, ਮੈਂ ਅਨਪੜ੍ਹ ਹਾਂ ਜਮਾਂ।
ਤੁਹਾਡਾ ਪਿਛਲੀ ਵਾਰ ਲਾਉਣ ਦਾ ਕਿਵੇਂ ਬਣਿਆ ਪ੍ਰੋਗਰਾਮ?
ਪਿਛਲੀ ਵਾਰ ਤਾਂ ਆਪਣਾ ਕੋਈ ਇਰਾਦਾ ਨਹੀਂ ਸੀ, ਮੈਂ ਇੱਕ ਘਰ ਦੇ ਆਲੂ ਪੱਟੀ ਜਾਂਦੇ ਸੀ, ਬੋਰੀਆਂ 'ਚ ਪਾਈ ਜਾਂਦੇ ਸੀ।
ਠੀਕ ਹੈ।
ਮੈਂ ਦੇਖ ਲਿਆ ਯਾਰ, ਮੈਂ ਕਿਹਾ ਨਿਕਲੀ ਵਾਲੇ ਆ, ਢੇਰ ਜਿਹਾ ਲੱਗਿਆ ਪਿਆ।
ਹਾਂ।
ਮੈਂ ਯਾਰ ਆਪਾਂ ਲਾ ਕੇ ਦੇਖੇ ਆਪਣੇ ਖੇਤ ਗਾਹਾਂ ਨੂੰ ਵੀ ਆਪਣੇ ਵੀ ਇੰਨੇ ਨਿਕਲਣਗੇ।
ਹਾਂ।
ਮੈਂ ਹਿਸਾਬ ਜਿਹਾ ਲਾ ਕੇ ਉਹ ਕਹਿੰਦਾ ਬੀਜ ਦਵਾ ਦਿੰਦੇ ਤੈਨੂੰ।
ਠੀਕ ਹੈ।
ਬੀਜ ਲੈ ਲਓ, ਮੁੰਡੇ ਦੇ ਲੈ ਪਿੰਡ ਦੇ ਵੀ ਆਪਾਂ।
ਠੀਕ ਹੈ।
ਬੀਜ ਮੈਂ ਦੇਖ ਬੇਲ ਦੇਖ ਕੇ ਵੀ ਕਹਿੰਦਾ ਬੀਜ ਲੈ ਲੈ ਭਾਈ, ਇਹਦਾ ਬੇਲ ਦੇਖ ਕੇ ਬੀਜ ਲੈਣਾ ਪੈਂਦਾ ਇਹ।
ਹਾਂ।
ਜਿਵੇਂ ਬਹਿਸ ਬੁਰਸੇ ਆ ਜਾਂਦਾ ਬਈ, ਆਪਾਂ ਨੂੰ ਪਤਾ ਨਹੀਂ ਕਿਸੇ ਗੱਲ ਦਾ ਵੀ।
ਹਾਂ, ਮੈਂ ਸਮਝ ਗਿਆ ਗੱਲ, ਹਾਂ।
ਹਾਂ, ਉਦੋਂ ਆਪਾਂ ਲਾ ਤੇ, ਪਾਣੀ ਵੀ ਲਾ ਤੇ, ਸਾਰਾ ਕੁਝ ਹੋ ਗਿਆ। ਬੇਲ ਦਬਣ ਜੇ ਲੱਗ ਗਈ ਕੁਛ। ਅਸੀਂ ਉਧਰ ਬਾਣ ਸਾਡੇ ਕੋਲ 30 ਕਿੱਲੇ ਠੇਕੇ ਦੇ ਆ ਦੋਨੇ ਮੁੰਡੇ ਸਾਂਝਾ।
ਠੀਕ ਹੈ।
ਅਸੀਂ ਬਿਜਾਈ ਕਰਨ ਲੱਗ ਗਏ, ਖੇਤ ਆਇਆ ਲੱਗਾ, ਪਾਣੀ ਲਾ ਕੇ ਵਗ ਜੀ, ਪਾਣੀ ਅੱਗ ਲਾ ਕੇ ਵਗ।
ਠੀਕ ਹੈ।
ਕੋਈ ਗੱਲ ਪੱਲੇ ਜੇ ਪਈ ਦਿਸੀ ਸਾਨੂੰ, ਐਵੇਂ ਵਾਹੁਣੇ ਪੈਣਗੇ ਤਾਂ।
ਅੱਛਾ, ਵੀ ਇਹ ਮੰਨ ਲਾ ਹੋਰੂ ਤਰ੍ਹਾਂ ਦੇ ਹੋਣ ਲੱਗ ਗਏ।
ਬਸ ਮੇਰਾ ਮਨ ਵੀ ਡੋਲਾ ਖਾ ਗਿਆ ਜੀ, ਵੀ ਬੀਜ ਗਿਆ ਤਾਂ 50,000 ਰੁਪਏ ਬਾਈ, ਵੀ ਬਿਜਾਈ ਤੇ ਖਰਚ ਹੁੰਦਾ ਵੀ ਹੋ ਗਿਆ ਆਪਣਾ 2 ਕਿੱਲਿਆਂ ਦੇ ਘੱਟੋ ਘੱਟ 50,000 ਬਿਜਾਈ ਤੇ।
ਨਹੀਂ, ਉਹ ਸੱਥ 'ਚ ਜਿਹੜੇ ਉਹ ਵਿਹਲੜ
ਨਾਲੇ ਬਈ ਕਹਿੰਦੇ ਅਗਲਾ ਕਹਿੰਦਾ ਵੀ ਹੁਣ ਤਾਂ ਕਰ ਲੈਣੇ ਵੀ ਹੁਣ ਤਾਂ ਕਰ ਲਏ ਗੋਰੇ ਨੇ ਆਲੂ।
ਹਨਾ,
ਆਹ ਗੱਲ ਵੀ ਹੈ ਨਾ।
ਐਂ ਕਹਿੰਦੀ।
ਹਾਂ, ਜਮਾਂ ਕਹਿੰਦੀ ਬਈ।
ਐਂ ਕਹਿੰਦਾ ਜਿਵੇਂ ਉਹ ਨਹੀਂ ਕਹਿੰਦਾ ਇੱਕ ਉਹ ਆਇਆ ਸੀ, ਕਿਹਨੇ ਗੱਲ ਦੀ ਆਈ ਸੀ, ਕਹਿੰਦਾ ਵੀ ਜਿਹੜੇ ਉਹ ਸੱਥ 'ਚ ਬੈਠੇ ਹੁੰਦੇ ਹੈਗੇ, ਜਮਾਂ ਇਹੋ ਜਿਹਾ ਉਹਨਾਂ 'ਚੋਂ ਖੱਚ ਬੰਦਾ ਤੁਹਾਨੂੰ ਮਖੌਲ ਕਰੂਗਾ।
ਹਾਂ ਜੀ, ਹਾਂ, ਕਰੂਗਾ ਜੀ।
ਜਿਹਨੇ ਜ਼ਿੰਦਗੀ 'ਚ ਬਈ ਸਰਪੰਚ ਆਪ ਕੁਛ ਨਹੀਂ ਕਰਿਆ ਹੁੰਦਾ।
ਕੁਛ ਨਹੀਂ ਕਰਿਆ ਹੁੰਦਾ ਜੀ।
ਉਹੀ ਬੰਦਾ ਮਖੌਲ ਕਰੂਗਾ।
ਇੱਕ ਬਾਈ ਲਾਹ ਥਾਈ ਦੇ ਵਿੱਚ ਲੈ ਗੁਰਦੁਆਰੇ ਬੀਜਣ ਤੋਂ ਪਹਿਲਾਂ ਉੱਥੇ ਸਾਂਟੀ ਕਰਨ ਲੱਗ ਗਏ।
ਅੱਛਾ।
ਪਹਿਲਾਂ ਉੱਥੋਂ ਚਰਚਾ 'ਚ ਹੋ ਗਏ ਵੀ ਗੋਰਾ ਆਲੂ ਲਾਓ ਐਤਕੀ।
ਗੋਰਾ ਆਲੂ ਲਾਓ, ਗੋਰਾ।
ਹਾਂ, ਇਹ ਤਾਂ ਹੁੰਦੇ ਨਹੀਂ ਬਾਈ।
ਉੱਥੇ ਛਾਂਟੀ ਕਰਨੀ ਜੇ ਘਰੇ ਲਾਉਂਦੇ ਸੀ, ਪੜਾਕੇ ਪੈਂਦੇ ਸੀ, ਧੁੱਪ ਸੀ ਉਦੋਂ।
ਹਾਂ।
ਇਹ 'ਚ 1509 ਸੀ ਪਹਿਲਾਂ ਵੀਰੇ ਆਪਣੇ 3 ਕਿੱਲਿਆਂ 'ਚ।
ਠੀਕ ਹੈ।
ਇਹਦੇ ਵਿੱਚ ਕਿੱਲਾ ਕੁ ਸਰੋਂ ਦਾ ਮੂਹਰੇ ਆਪਣਾ, ਇਹ 3 ਕਿੱਲੇ ਦਾ ਪੱਟਾ ਗਾ।
ਠੀਕ ਹੈ।
ਤੇ ਪਹਿਲਾਂ ਤਾਂ ਉੱਥੋਂ ਇਹਦਾ ਉੱਥੋਂ ਹੀ ਚਰਚਾ ਚੱਲ ਪਿਆ ਕੰਮ। ਕਲੇਸ਼ ਹੁੰਦਾ ਹੁੰਦਾ ਹੌਲੀ ਹੌਲੀ ਮਸਾਂ ਬਸ ਰਿਹਾ, ਉਦੋਂ ਬਾਅਦ ਗੱਲ ਜਮਾ ਅੜ ਗਈ ਜਦੋਂ।
ਜਦੋਂ ਤਾਂ ਇਹ ਦੇਖਿਆ ਹੀ ਵਾਹੁਣੇ ਪੈਣਗੇ।
ਵੀ ਖਾਤਮੀ ਮੰਨ ਬਈ ਯਾਰ ਸਰਪੰਚ।
ਹਾਂ।
ਜਦੋਂ ਐ ਹੋ ਗਿਆ ਬਈ ਇਹ ਵੀ ਹੁਣ ਤਾਂ ਗਏ। ਚੱਲ ਮੈਂ ਕਿਹਾ ਯਾਰ ਲੌਂਗੋਵਾਲ ਆਪਾਂ ਬਾਈਆਂ ਕੋਲ ਸੀ ਪਹਿਲਾਂ ਹੀ ਦਵਾਈ ਲਿਆਉਂਦੇ ਰਹੇ ਹਾਂ।
ਗਏ। ਜਿਹੜੇ ਉਹ ਧੰਨ ਧੰਨ ਬਾਬਾ ਆਨੰਦ ਸਿੰਘ ਵਾਲੇ ਬਾਈ ਹਨਾ, ਜਿਹੜਾ ਬਾਈ ਬਾਬਾ ਨਿੰਦਰਾ ਕੇ ਨਿੰਦਰਾ ਬਾਈ ਆ।
ਨੰਦ ਸਿੰਘ ਵਾਲੇ, ਹਾਂ, ਬਾਬਾ ਆਤਰ ਸਿੰਘ ਨਿੰਦਰ ਹੋ ਰਹੇ, ਨਿੰਦਰ ਹੋ ਰਹੇ ਬਾਈ, ਹਾਂ, ਇੱਧਰਲੇ ਪਾਸੇ ਦੁਕਾਨ ਆ, ਪਹਿਲਾਂ ਸਾਂਝੀ ਹੁੰਦੀ ਰਮੇਲ ਨਾਲ ਇੱਧਰ ਆ ਗਈ।
ਹਾਂ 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 ਹਾਂ।
ਤੇ ਅਸੀਂ ਪਹਿਲਾਂ ਮੈਂ
ਹੁਣ ਇੱਧਰ ਮੰਡੇਰਾਂ ਵਾਲੇ ਰੋਡ ਤੇ ਦੁਕਾਨ ਆ ਬਾਈ ਦੀ, ਆਪਾਂ ਬਾਈ ਦਾ ਉੱਪਰ ਨੰਬਰ ਵੀ। ਅੱਛਾ, ਉਹਦੇ ਕੋਲੇ ਗਏ ਬਾਈ, ਠੀਕ ਹੈ।
ਹਾਂ ਮੈਂ ਬਾਕੇ ਮੈਂ ਵੀ ਗੱਲ ਐ ਹੋ ਗਈ। ਉਹ ਕਹਿੰਦਾ ਯਾਰ ਤੂੰ ਪਹਿਲਾਂ ਨਹੀਂ ਆਇਆ। ਮੈਂ ਬਈ ਹੁਣ ਮੈਂ ਲੇਟ ਹੋ ਗਿਆ।
ਹਾਂ ਹਾਂ
ਕਹਿੰਦਾ ਹੁਣ ਮਿਹਨਤ ਕਰ ਸਕਦਾ ਥੋੜੀ, ਮੈਂ ਤੈਨੂੰ ਚੀਜ਼ ਦੂੰ, ਪਾਣੀ ਉਹਨਾਂ ਪਾਈ ਜਿੰਨਾ ਕਹਿੰਦਾ ਤੈਨੂੰ ਮੈਂ ਕਹੂੰਗਾ।
ਹਾਂ,
ਅੱਛਾ ਕਿ ਬਈ ਪਾਣੀ ਦੀ ਗੱਲ ਹੈ, ਜਦੋਂ ਬਾਈ ਇੰਨਾ ਖਰਚ ਕਰੀ ਬੈਠਾ ਬਾਈ 2 ਦਿਨ ਲੱਗ ਜਾਣੇ ਸਰਪੇ ਦੇ।
ਠੀਕ ਹੈ। ਹਾਂ, ਸਹੀ ਗੱਲ ਹੈ।
ਆਹ ਮੁੰਡਾ ਮੇਰੇ ਨਾਲ ਹੀ ਚਰਨ ਆਪਣੇ ਕੰਮ ਹੁੰਦਾ ਕਰਾਉਂਦਾ, ਇਹ ਵੀ ਨਾਲ ਸੀ ਉਹਦੇ ਜਿਹਦੇ ਗਿਆ ਸੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਤੇ ਉਹਨਾਂ ਨੇ ਸਾਨੂੰ ਚੱਕ ਕੇ ਬਈ ਆਹ ਦਵਾਈ ਦਿੱਤੀ ਇੱਕ। ਅਸੀਂ ਆਖਿਆ ਵੀ ਅਸੀਂ ਤਾਂ ਕੁਛ ਨਹੀਂ ਜਾਣਦੇ ਕੀ ਹੈ।
ਦੇਖ ਲਓ ਬਾਈ ਚੰਗੀ ਤਰ੍ਹਾਂ, ਮੂਸਾ ਇਹਦਾ ਨਾ ਸਿੱਧੂ ਮੂਸੇ ਵਾਲੇ ਦੇ ਨਾਂ ਤੇ ਰੱਖਿਆ ਪਿਆ। ਤੇ ਬਾਈ ਨੂੰ ਇੱਕ ਪੁੱਛਾਂਗੇ ਬਾਈ, ਇੱਕ ਤੁਸੀਂ ਕਹਿੰਦੇ ਵੀ ਕੱਲਾ ਸਿੱਧੂ ਮੂਸੇ ਵਾਲੇ ਵਾਂਗੂ ਨਾਂ ਹੀ ਨਹੀਂ ਰੱਖਿਆ, ਜਿਵੇਂ ਆਪਾਂ ਕਹਿੰਦੇ ਵੀ ਨਾਂ ਵਿਕਦਾ।
ਨਾ ਨਾ, ਮੈਨੂੰ ਵੀ ਤੇ ਆਏ ਸੀ ਜਦੋਂ ਕਰਨ ਲੱਗਿਆ, ਮੈਨੂੰ ਮੁੰਡਾ ਕਹਿੰਦਾ ਕਿ ਚੱਲ ਨਾਂ ਨਹੀਂ ਲੈਣਾ, ਵੀਡੀਓ ਪੜਿਆ ਹੋਇਆ ਸੀ ਉਹ, ਮੈਂ ਪੜਾਉਣ ਲੱਗ ਗਿਆ।
ਹਾਂ ਹਾਂ ਹੂੰ
ਉਹ ਕਹਿੰਦਾ ਇਕੱਲੇ ਮੂਸੇ ਨਾਂ ਤੇ ਹੀ ਚੱਕ ਲਿਆ, ਕਰੂ ਵੀ ਕੁਛ ਵਿੱਚ, ਉਹ ਫੇਰ ਮਨ ਤਿਲਕ ਗਿਆ।
ਹਾਂ ਹਾਂ,
ਮੈਂ ਯਾਰ ਹੁਣ ਤਾਂ ਦੱਸ ਜਾ, ਇੱਕ ਆਹ ਦੇਤਾ ਆਪਾਂ ਨੂੰ ਬਾਈ ਨੇ ਉਦੋਂ, ਅੱਜ ਤੋਂ 20 ਦਿਨ ਹੋ ਗਏ।
ਇੱਕ ਆਹ ਦੇਤੀ, ਠੀਕ ਹੈ।
ਇਹ ਭਾਈ
ਇੱਕ ਆਹ ਵੀ ਦੇਖ ਲਓ, Ridomix ਸ਼ਕਤੀਮਾਨ ਕੰਪਨੀ ਦੀ, ਤੇ ਆਹ
ਸੈਂਡੋਂਗ ਇੰਡੀਆ ਪ੍ਰਾਈਵੇਟ ਲਿਮਟਿਡ ਦੀ।
ਸੈਂਡੋਂਗ ਇੰਡੀਆ ਪ੍ਰਾਈਵੇਟ ਲਿਮਟਿਡ ਦੀ, ਠੀਕ ਹੈ।
ਹੈ ਦੋਨੇ ਦਵਾਈਆਂ ਲੈ ਕੇ ਬਾਈ ਮੈਂ ਖੇਤ ਤੇ ਘੋਲ ਲਿਆ 11 ਵਾਲੀ ਚਾਹ ਪੀ ਕੇ ਲੱਗ ਗਿਆ ਕਰਨ ਸੀ, ਮਨ ਜਾ ਤਾਂ ਖੜਿਆ ਨਾ।
ਹਾਂ
ਮੈਂ ਹੁਣ ਕਰੀ ਤਾਂ ਜਾਂਦੇ ਥੱਲੇ ਕੋਈ ਦਿਸੇ ਨਾ ਬਾਈ, ਫੇਰ ਹੀ ਬੰਦਾ ਤੁਰੂ।
ਹਾਂ, ਠੀਕ ਹੈ।
ਅਜੇ ਹੁਣ ਜੇ ਆਪਣੇ ਦਵਾਈ ਨੇ ਕੰਮ ਕਰਿਆ, ਹੁਣ ਸਾਡਾ ਹੌਸਲਾ ਤਾਂ ਹੋ ਗਿਆ। ਦੁਬਾਰੇ ਆ ਦਵਾਈ ਉੱਥੋਂ ਮੰਗਾਈ ਅਸੀਂ ਆਵੇ ਆ ਦਿਖਾਈ, ਅੱਜ ਫੇਰ ਮੰਗਾਈ ਨਾ ਇਹ ਦੁਬਾਰੇ, ਇਹ ਨਾਲ ਆ ਦੁਬਾਰੇ ਆਈ ਮੰਗਾਈ ਆਪਾਂ।
ਹਾਂ, ਅੱਛਾ ਅੱਜ, ਹਾਂ ਠੀਕ ਹੈ, ਬਿਲਕੁਲ। ਇਸੇ ਕਰਕੇ ਮੈਂ ਆਖਿਆ ਵੀ ਯਾਰ ਦੇਖ ਕੇ ਆਈਏ, ਤੇ ਜਦੋਂ ਮੈਨੂੰ ਵਿੱਕੀ ਬਾਈ ਨੇ ਦੱਸਿਆ ਇਹ ਕੰਪਨੀ ਦਾ ਬਾਈ ਆਫੀਸਰ ਹੈਗਾ, ਤੇ
ਨਾ ਸਹੀ ਗੱਲ ਹੈ ਬਾਈ, ਸੱਚ ਹੈ, ਸੱਚ ਹੈ ਬਾਈ। ਪਹਿਲੀ ਵਾਰ ਮੈਂ ਜ਼ਿੰਦਗੀ 'ਚ ਬਈ ਆ ਲਾਇਆ ਤੇਰਾ ਕੀ ਉਹਦਾ ਮੈਕ, ਆਪਾਂ ਤਾਂ ਕਦੇ ਮੈਕ 'ਚ ਵੀ ਨਹੀਂ ਆਏ।
ਹਾਂ ਤਾਂ ਹੀ ਮੈਂ ਤੁਹਾਨੂੰ ਦੱਸਿਆ ਵੀ ਬਾਈ ਆਪਾਂ ਕੋਈ ਮਸਾਲਾ ਨਹੀਂ ਲਾਉਣਾ ਹੈਗਾ, ਵੀ ਮਸਾਲੇ ਲਾਉਣ ਵਾਲੇ ਹੋਰ ਬਹੁਤ ਬੰਦੇ ਹੈਗੇ ਆ।
ਜਮਾਂ ਮੈਂ ਐਂ ਪਾਇਆ ਵੀ ਸੱਚਾਈ ਦੱਸੀ ਆ ਮੈਂ ਸਿਰਫ। ਹਾਂ ਨਾ ਠੀਕ ਹੈ, ਲਾਇਆ ਨਹੀਂ ਬਾਈ ਕੁਛ ਵੀ, ਕੋਈ ਉਹ ਹੋਰ ਹੁੰਦੇ ਨੇ। ਮੈਂ ਤੈਨੂੰ ਅੱਜ ਪਹਿਲੀ ਵਾਰ ਮਿਲਿਆ ਬਾਈ ਜ਼ਿੰਦਗੀ 'ਚ, ਲੰਘਿਆ ਸਾਡੇ ਪਿੰਡ ਵਿੱਚ ਬਹੁਤ ਵਾਰੀ ਹੋਏਗਾ, ਪਰ ਜਿਹੜੀ ਚੀਜ਼ ਸੱਚ ਆ ਬਾਈ, ਸੱਚ ਤਾਂ ਸੱਚ ਹੈ।
ਹਾਂ, ਸਹੀ ਗੱਲ ਹੈ, ਬਿਲਕੁਲ ਬਿਲਕੁਲ ਬਿਲਕੁਲ। ਆਹ ਦੁਬਾਰੇ ਅੱਜ ਪੈਕਟ ਮੰਗਵਾਏ ਨੇ ਦੁਬਾਰੇ ਬਾਈ ਨੇ, ਆਹੀ ਉਹੀ ਮੂਸੇ ਦਾ ਲੀਟਰ, ਤੇ ਆਹ Ridomix ਦਾ ਸ਼ਕਤੀਮਾਨ ਦੀ, ਤੇ ਆਹ ਸੈਂਡੋਂਗ ਦੀ। ਤੇ ਮੈਂ ਤੇ ਵਿੱਕੀ ਬਾਈ, ਜਦੋਂ ਮੈਂ ਵਿੱਕੀ ਬਾਈ ਨੂੰ ਆਖਿਆ ਮੈਂ ਚੱਲ ਯਾਰ ਚੱਲੀਏ ਵਿੱਕੀ, ਕਿਉਂ ਮੈਨੂੰ ਵੀ ਐਂ ਦੀ ਦੇਖ ਕੇ ਆਵਾਂ ਬਾਈ ਹਨਾ। ਗੱਲ
ਹਾਂ ਹੱਕ ਬਣਦਾ ਜੀ।
ਇੱਕ ਭਰਾ ਵੀ ਪਾਏ ਸੀ।
ਉਹੀ ਆ ਬਾਈ ਵੀ ਮਸਾਲਾ ਨਾ ਲਾਓ ਆਪਾਂ।
ਇੱਕ ਥੱਲੇ ਆ ਵੀ ਪਾਇਆ ਸੀ ਬਾਈ ਥੱਲੇ।
ਠੀਕ ਆ, ਇਹ ਥੱਲੇ ਪਾਇਆ ਤੀ, ਠੀਕ ਆ, ਆਧਾਰ, ਠੀਕ ਆ।
ਹਾਂ ਜੀ, ਉਧਾਰ ਆ
ਤੇ ਕਈ ਵਾਰ ਵਿੱਕੀ ਮੰਨ ਲਾ ਵੀ ਉਹਦਾ ਕਣਕ 'ਚ ਵੀ ਪਾ ਸਕਦੇ ਆ ਫਿਰ ਆਪਾਂ ਪਾਣੀ ਪੂਣੀ ਨਾਲ ਹਨਾ।
ਕਣਕ ਜਿੱਥੇ ਵੀਰੇ ਪੂਰੀ ਫੁੱਲ ਦਬੀ ਹੋਈ ਹੈ ਕਣਕ, ਕਿਉਂਕਿ ਜਿਵੇਂ ਹਾਂ ਆਲਾ ਪਾਈ ਜਾਂਦਾ, ਪਤਾ ਨਹੀਂ ਕੀ ਕੁਛ ਵਾਹ ਪਾਈ ਜਾਂਦਾ ਜੀ।
ਪਹਿਲੇ ਪਾਣੀ ਤੇ ਵੀ ਉਦੋਂ ਬਾਅਦ। ਹਾਂ ਹਾਂ ਜੀ, ਹਾਂ ਜੀ,
ਜਿੱਥੇ ਪਾਦਾ ਆਪਾਂ ਨੇ ਤਸੱਲੀ ਆ ਬਈ ਕਣਕ 'ਚ ਵੀ।
ਠੀਕ ਹੈ ਜੀ,
ਠੀਕ ਹੈ, ਇਹਦਾ ਬਿੱਲ ਵੀ ਹੈਗਾ ਹਨਾ?
ਸਭ ਕੁਝ ਬਿੱਲ ਤੇ, ਪੱਕੇ ਬਿੱਲ ਤੇ ਆ।
ਨਹੀਂ ਬਹੁਤੇ ਤੁਹਾਨੂੰ ਮੈਂ ਹੋਰ ਗੱਲ ਦੱਸਦਾ, ਜਿਹੜੇ ਪਲਾਂਟ ਗਰੋਥ ਪ੍ਰਮੋਟਰ ਹੁੰਦੇ ਨੇ ਨਾ, ਉਹਨਾਂ ਦਾ ਬਿੱਲ ਨਹੀਂ ਹੁੰਦਾ। ਉਹ ਇੱਥੇ ਮੇਰੇ ਹਾਲੇ ਕਿਤੇ ਸੁਨਾਮ ਕੋਲੇ ਕਿਸੇ ਕੰਪਨੀ ਕੁੰਪਨੀ 'ਚ ਬਣਾਈ ਜਾਂਦੇ ਹੁੰਦੇ ਆ, ਤੇ ਮਹਿਕਮੇ 'ਚ ਕੋਈ ਮੇਰੇ ਵਰਗਾ ਲੱਗਿਆ ਹੁੰਦਾ ਗਾ, ਉਹਨੂੰ ਪਿਆ ਕੇ ਚਾਹ ਪਾਣੀ ਜਾਂ ਹੱਥ ਨੇ ਇੱਥੇ ਪਿਆ ਕੇ ਦੋ ਚਾਰ ਬੀਅਰਾਂ ਚੱਲੀ ਜਾਂਦਾ ਹੁੰਦਾ ਕੰਮ। ਸਹੀ ਗੱਲ
ਚੱਲਦਾ ਸਭ ਕੁਝ ਜੀ।
ਬਾਕੀ ਇਹ ਅਪਰੂਵਡ ਆ।
ਦੱਸਦਾ ਤੁਹਾਨੂੰ, ਇਹੀ ਕੰਮ ਚੱਲਦਾ ਆ ਤੇ ਹਾਂ ਅਪਰੂਵਡ ਹੈ ਇਹਨੂੰ, ਉਹ ਹੈ ਬਿੱਲ ਮਿਲਿਆ ਹੋਇਆ ਆਹ ਸਰਕਾਰ ਵੱਲੋਂ ਅਪਰੂਵਡ ਹੈ, ਮਾਨਤਾ ਪ੍ਰਾਪਤ ਹੈ, ਤੇ ਇਹ ਪੱਕੇ ਬਿੱਲ ਤੇ ਆ।
ਹਾਂ, ਅਪਰੂਵਡ ਆ, ਮਾਨਤਾ ਪ੍ਰਾਪਤ ਆ।
ਲੈ ਬਾਈ ਠੀਕ ਹੈ।
ਠੀਕ ਹੈ, ਠੀਕ ਹੈ ਜੀ, ਜਮਾਂ ਖੁਸ਼ ਆ ਬਾਈ।
ਤੇ ਬਾਈ ਹੁਣ ਤੇਰਾ ਮਨ ਖੁਸ਼ ਆ ਪੂਰਾ?
ਮੈਂ ਤਾਂ ਕਹਿਣਾ ਇਹਦੇ ਮੰਨ ਲਾ ਆਪਾਂ ਜੀ ਨਾ, ਕਿੱਲੇ 'ਚ ਅਸੀਂ ਪਾਏ ਸੀ ਪੰਜ ਢੋਲੇ ਜੀ।
ਕਿੰਨੀਆਂ ਕਿੰਨੀਆਂ ਢੋਲੀਆਂ ਕਰੀਆਂ ਸੀ ਤੈਂ ਇਹਦੀਆਂ? ਠੀਕ ਹੈ।
ਹਾਂ, 25।
ਦੋਨੇ ਅੱਡੋ ਅੱਡ ਕਰੀਆਂ ਸੀ?
ਹਾਂ, ਡੋਡੀ ਆਹ ਡਰਲਾਈ ਸੀ ਜੀ, ਆਹ ਕਹੇ ਸੀ ਨੇ ਬਾਈ ਨੇ ਉਵੇਂ ਕਰੀ ਹੈ।
ਦੋਨੇ ਅੱਡੋ ਅੱਡ। ਹਾਂ ਹਾਂ, ਇਹ ਸਪਰੇਅ ਇਕੱਠੀ ਕਰੀ ਆ, ਘੋਲੀਆਂ ਅੱਡੋ ਅੱਡ ਸੀ।
ਅਸੀਂ ਤਾਂ ਉਹਨੂੰ ਐਂ ਕਹਿੰਦੇ ਜਾ ਕੇ ਦੁਕਾਨ 'ਚ ਬਾਈ ਜਿਹੜੀ। ਹਾਂ ਹਾਂ, ਘੋਲੀਆਂ ਡੋਡੇ ਨੇ 25।
ਗਰਮ ਪਾਣੀ ਆਪਾਂ ਕਹਿੰਦੇ ਵੀ ਜਾਂ ਤਾਂ ਤਾਜ਼ਾ ਪਾਣੀ ਹੋਵੇ ਜਾਂ ਗਰਮ ਪਾਣੀ ਹੋਵੇ, ਹਨਾ।
ਤਾਜ਼ਾ ਬਾਈ, ਤਾਜ਼ਾ ਤਾਜ਼ਾ ਤਾਜ਼ਾ।
ਹਾਂ, ਇਹ ਆਪਾਂ ਕਹੀ ਬਈ ਕਣਕ ਵੀ ਕਿਸੇ ਦੀ ਮਾੜੀ ਹੋਵੇ ਜਾਂ ਸਰੋਂ ਵੀ ਕਿਸੇ ਦੀ ਉਹ ਹੋਵੇ, ਹਾਂ, ਜਾਂ ਕੋਈ ਮਰਜ਼ੀ ਫਸਲ ਹੋਵੇ, ਮੈਂ ਕਹਿੰਦਾ ਜੇ ਕੋਈ ਬੰਦਾ ਵੀ ਮਾੜਾ ਨਾ, ਹਨਾ, ਆਪਾਂ ਕਹਿ ਦਈਏ ਕੋਈ ਮਾੜਕੂ ਜਾਂ ਬੰਦਾ ਕਿਸੇ ਦਾ ਵਿਆਹ ਹੋਣ ਵਾਲਾ ਮੂਹਰੇ ਕਹਿ ਦਈਏ ਵੀ ਯਾਰ ਵੀ ਬੰਦਾ ਮਾੜਾ, ਉਹਨੂੰ ਵੀ ਮੇਰੇ ਨੂੰ ਮੈਂ ਕਹਿੰਦਾ ਜੇ ਇੱਕ ਦੋ ਬੂੰਦਾਂ ਇਹਦੀਆਂ ਸੰਘਾ ਲਿਆ ਕਰੀਏ ਰੋਜ਼, ਉਹ ਵੀ ਵਿਆਹ ਤੋਂ ਪਹਿਲਾਂ ਪੱਟਾਂ ਥਾਪੀਆਂ ਮਾਰਨ ਲੱਗ ਜਾਊਗਾ।
ਉਹਦੇ ਲਾਈਟ ਹੈਗੀ ਸੀ, ਉਧਰ ਤੋਂ ਆ ਗਈ ਤਾਜ਼ਾ। ਇਹ ਕਣਕ 'ਚ ਬਾਈ ਕੰਮ ਕਰਦੀ ਹੈ। ਅੱਛਾ ਜੀ, ਹਾਂਜੀ ਹਾਂ ਜੀ, ਹਾਂ ਕਰੂ ਕੰਮ ਬਾਈ। ਆ ਤੇਰੇ ਸਾਹਮਣੇ ਬਾਈ ਮਾਰਤ ਵਾਲਾ ਕੰਮ ਹੀ ਸੀ ਬਾਈ ਜਮਾ।
ਤੇ ਇਹ ਹੈ ਆਰਗੈਨਿਕ, ਹਰਾ ਨਿਸ਼ਾਨ ਲੱਗਿਆ ਹੋਇਆ ਤੇ ਵਧੀਆ ਚੀਜ਼ ਹੈ ਕਿ ਨਹੀਂ ਸਰਪੰਚ ਬਾਈ?
ਵਧੀਆ ਗਾ। ਆਲੂ ਬਾਈ ਇਹਨਾਂ ਨੇ ਕਰਤੇ ਸਾਡੇ, ਹੁੰਦੇ ਨਹੀਂ ਸੀ। ਮੈਂ ਤੈਨੂੰ ਇਹ ਵੀ ਗੱਲ ਦੱਸਦਾ ਫਿਰ।
ਹਾਂ, ਤੇ ਆਹ ਦੇਖ ਲਓ ਹੁਣ ਤੁਸੀਂ ਆਲੂ ਦੇਖ ਲਓ, ਤੁਹਾਨੂੰ ਕਿਸੇ ਵੀ ਪਾਸਿਓਂ ਕੋਈ ਘਾਟ ਨਜ਼ਰ ਨਹੀਂ ਆਉਣੀ।
ਆਹ ਦੇਖ ਲੈ, ਬੇਲ ਅੱਕ ਵਾਂਗੂ ਜਾਂਦੀ ਹੈ।
ਦੇਖ ਲਓ ਹੋ ਤੱਕ ਖੜੇ ਨੇ।
ਜਿਹੜੇ ਆਲੂ ਬਹੁਤ ਦੀ ਸੀ ਤੇ ਵਗ ਸੀ ਬਾਈ।
ਮੇਰੀ ਗੱਲ ਸੁਣ ਇੱਕ ਹੋਰ, ਘਰੇ ਵੀ ਬੁੜੀਆਂ ਨੂੰ ਆਂਢ ਗੁਆਂਢ ਦੀਆਂ ਬੁੜੀਆਂ ਆ ਕੇ ਕਹਿੰਦੀਆਂ ਹੋਣਗੀਆਂ, ਨਹੀਂ ਗੋਰੇ ਨੇ ਆਲੂ ਲਾ ਤਾਂ ਲਏ, ਪਰ ਤੇਰਾ ਚਾਚਾ ਕਹਿੰਦਾ ਸੀਗਾ ਵੀ ਇਹ ਤੋਂ ਤਾਂ ਨਹੀਂ ਹੋਣੇ।
ਹਾਂਜੀ, ਲਾ ਤਾਂ ਲੈ। ਹਾਂ ਹਾਂ, ਨਹੀਂ ਤੋਂ ਹੁਣੇ ਮੈਨੂੰ ਸੁਭਾਅ ਇੱਕ ਹੋਰ ਆ ਬਾਈ, ਮੈਂ ਦਿਲ ਦੀ ਤੈਨੂੰ ਇੱਕ ਹੋਰ ਦੱਸਣਾ।
ਉਹ ਮੈਂ ਮੇਰੇ ਹਾਲੇ ਦੇਖੇ ਨੇ। ਹਾਂ
ਐਤਵਾਰ ਨੂੰ ਪੜ੍ਹਨ ਪੁੜਨ ਆਇਆ, ਮੈਂ ਤਾਂ ਅਨਪੜ੍ਹ ਹਾਂ, ਚਾਰ ਹੀ ਪੜ੍ਹਿਆ, ਮੇਰਾ ਭਾਈ ਬਾਹਰ ਗਿਆ ਹੈਗਾ, ਡੌਂਕੀ ਲਾ ਕੇ ਪਾਰ ਹੀ ਗਿਆ ਗਾ।
ਹਾਂ, ਠੀਕ ਹੈ। ਹਾਂ,
ਤੇ ਜਦੋਂ ਐ ਹੋਈ ਗੱਲ ਆ ਨਾ, ਮੰਡੀਰ ਹੁੰਦੇ ਇਹਦੇ ਕੋਲ ਤਾਂ ਐਤਵਾਰ ਨੂੰ, ਇਹ ਆਲੂ ਵਾਲਾ ਬੰਦਾ ਯਾਰ।
ਅਹਿਆ,
ਹਾਂ, ਮੇਰੇ ਕੋਲ ਪੜ੍ਹਨ ਖੜਨ ਵਾਲਾ ਕੋਈ ਹੈਪੀ ਬਰਥਡੇ ਮਨਾਉਣ ਵਾਲਾ ਆ ਗਿਆ, ਮੈਂ ਕਿਸੇ ਨੂੰ ਜਵਾਬ ਨਹੀਂ ਦਿੰਦਾ ਵੀ ਅੱਜ ਬਾਈ ਭਾਈ ਕੀ ਲੈ ਜਾਂਦਾ ਇੱਥੇ ਯਾਰ ਬਾਈ ਜ਼ਿੰਦਗੀ ਚ ਨਾਲ।
ਹੂੰ, ਸਹੀ ਗੱਲ ਹੈ, ਬਿਲਕੁਲ।
ਕੁਛ ਤਾਂ ਬਾਹਰ ਜਾਈ ਛੋਟੇ ਗਾਣੇ ਰਹਿ ਗਏ
ਆਹੋ, ਅਗਲਾ ਕਹਿੰਦਾ ਵੀ ਇਹਦਾ ਹੈਪੀ ਬਰਥਡੇ ਮਨਾਉਣ ਦੇ ਭੈਣ ਦੀ ਮੇਰਾ ਕਿਹਾ ਗੋਰਾ ਦਾ ਕਿਤੇ ਅੱਜ ਨਾ ਕਰ ਦੇ ਆਲੂ।
ਨਹੀਂ, ਕਿਹੜਾ ਕਰੂ ਆਲੂ ਇਹ। ਹਾਂ, ਇਹ ਤੋਂ ਪਹਿਲਾਂ ਮੈਂ ਬਾਈ ਤੜਕੇ 4 ਵਜੇ ਲਾਈਟ ਸੀ ਅੱਜ ਹਨਾ, 8 ਵਜੇ ਆ ਮੁੰਡਾ ਰੋਟੀ ਲੈ ਕੇ ਆਇਆ ਘਰੋਂ, 9 ਵਜੇ, 9:20 ਰੋਟੀ ਲੈ ਕੇ ਆਇਆ, ਮੈਂ 5 ਵਜੇ ਉਰੇ ਖੇਤ ਖੜਾ ਜੀ।
ਹਾਂ, ਹੂੰ,
2 ਕਿੱਲੇ ਮੇਰੇ ਮਾਤ ਸੀ, ਲਾਈਟ ਹਜੇ ਵੀ ਚੱਲੀ ਜਾਂਦੀ ਹੈ।
ਠੀਕ ਹੈ। ਦੇਖ ਲਓ ਬਾਈ, ਫਿਰ ਐ ਮਿਹਨਤ ਕਰਨੀ ਪੈਂਦੀ ਹੈਗੀ।
ਕਰਨੀ ਪੈਂਦੀ ਹੈ ਬਾਈ, ਇਹੋ ਜਿਹੀ ਗੱਲ ਨਹੀਂ, ਜਮਾ ਖੁਸ਼ ਹੈ ਇਹਦਾ ਬਾਈ ਤਾਂ ਬਾਈ।
ਤੇ ਤੇਰਾ ਮਨ ਬਾਈ ਇਹਦੇ ਖੁਸ਼ ਆ ਪੂਰਾ? ਬਿਲਕੁਲ। ਵਿੱਕੀ ਬਾਈ, ਜੇ ਆਪਾਂ ਗੱਲ ਕਰੀਏ ਵੀ ਇਹਦੀ ਡੋਜ਼ ਕੀ ਕੀ ਪੈ ਜਾਂਦੀ ਹੈ ਜੇ ਆਪਾਂ ਉਹ ਦੇਖੀਏ?
ਜੇ ਤਾਂ ਆਲੂ ਤੇ ਪਾਉਣੀ ਆ ਵੀਰੇ 1 ਲੀਟਰ 3 ਕਿੱਲਿਆਂ ਤੇ, 3 ਕਿੱਲਿਆਂ ਦੇ।
ਹਾਂ, 1 ਲੀਟਰ 3 ਕਿੱਲਿਆਂ ਦੇ, ਠੀਕ ਹੈ।
ਜੇ ਆਪਾਂ ਕਣਕ ਤੇ ਕਰਨਾ ਤਾਂ 1 ਲੀਟਰ 4 ਕਿੱਲਿਆਂ ਤੱਕ ਪੈ ਜਾਂਦਾ, 4 ਕਿੱਲਿਆਂ ਤੇ ਪੂਰੀ ਵਧੀਆ ਗਰੋਥ ਆ।
ਹਾਂ, 1 ਲੀਟਰ 4 ਕਿੱਲਿਆਂ ਦੇ, ਠੀਕ ਹੈ।
ਬਾਕੀ ਬਾਈ ਆਪ ਹੀ ਦੱਸ ਰਿਹਾ ਹੁਣ ਆਲੂ ਵਾਲੇ ਬੰਦਿਆਂ ਨੂੰ ਤੂੰ ਕੀ ਕਹਿਣਾ ਚਾਹੁੰਦਾ, ਜਿੰਨੇ ਬੰਦੇ ਆਲੂ ਲਾਉਂਦੇ ਨੇ।
ਮੈਂ ਤਾਂ ਹੁਣ
ਹਾਂ, ਜਿਹੜੇ ਨੇ
ਵੀ ਮੈਂ
ਉਹਨਾਂ ਨੂੰ
ਆਲੂ ਲਾਏ, ਸਹੀ ਗੱਲ ਆ।
ਕੰਪਨੀ ਵਾਲਾ ਕਰਕੇ ਮੈਂ ਤਾਂ ਆਪਦੇ
ਹਾਂ,
ਨਾ, ਮੈਂ ਤਾਂ ਭਾਈ ਕੁਛ ਨਹੀਂ, ਤੁਸੀਂ ਕਿਹੜਾ ਮੈਨੂੰ ਕੋਈ ਪਹਿਲਾਂ ਫੋਨ ਲਾਇਆ ਜਾਂ ਉਹ ਕਰਿਆ
ਪ੍ਰੋਡਕਟ ਦੀ ਆਪ ਕਹੂੰ ਵੀ ਆਹ ਪਾ ਲਓ।
ਬਿਲਕੁਲ ਬਿਲਕੁਲ।
ਬਾਈ, ਕਹਿੰਦੇ ਬਾਈ ਸਿੱਧੀ ਜਿਹੀ ਗੱਲ ਆ, ਆਪਣੇ ਤਾਂ ਆਲੂ ਇਹ ਦਵਾਈ ਨੇ ਕਰੇ ਨੇ ਭਾਈ ਹੈਗੇ ਨੇ, ਆਹ ਕਰੋ, ਆਹ ਕਰੋ ਬਾਈ, ਇੱਕ ਦਵਾਈ ਇੱਕ ਤਾਂ ਲਾਜ਼ਮੀ ਕਰੋ।
ਹਾਂ, ਇਹੀ ਗੱਲ ਕਹਿੰਦੇ ਵੀ ਜਿਹੜੇ ਵੀਰਾਂ ਦੇ ਆਲੂ ਲਾਏ ਵੇ ਨੇ ਇਹ ਵੀ। ਹਾਂ, ਠੀਕ ਹੈ ਵੀ, ਠੀਕ ਹੈ।
ਇਹ 5 ਢੋਲੇ ਕਿੱਲੇ 'ਚ ਪਾ ਲਓ ਆਪਣਾ ਪੈਟਰੋਲ ਵਾਲਾ, 25 ਲੀਟਰ ਪਾਣੀ ਪੈਂਦਾ ਉਹ 'ਚ, 5 ਨਾਲ ਵੱਧਦਾ।
ਹਾਂ ਹਾਂ ਹਾਂ, ਮਤਲਬ 125 ਲੀਟਰ ਪਾਣੀ ਪੈ ਗਿਆ ਕਿੱਲੇ ਦਾ, ਹਨਾ।
ਹਾਂਜੀ ਹਾਂ, 5 ਪਾਏ ਨੇ। ਹਾਂਜੀ
ਹਾਂ ਬਿਲਕੁਲ। ਹਾਂ ਹਾਂ, ਬੋਲਦੇ ਨੂੰ ਚੱਕ ਲੈਣੀ ਆ ਆਵਾਜ਼, ਲਵੇ ਜੇ ਹੋ ਕੇ ਬੋਲਦੇ।
ਹਾਂ, ਬਾਕੀ ਪਤਾ ਕੀ ਹੈ, ਜਿਵੇਂ ਆਪਾਂ ਕਹਿੰਦੇ ਆ ਵੀ ਜੇ ਕਿਸੇ ਦੇ ਘਰੋਂ ਮੈਂਸ ਲੈਣ ਜਾਣੀ ਆ ਜਾਂ
ਹਾਂਜੀ ਹਾਂਜੀ
ਹਾਂ ਹਾਂ,
ਕੋਈ ਰਿਸ਼ਤਾ ਕਰਨਾ, ਵੀ ਪਹਿਲਾਂ ਆਪਾਂ ਉਹਦਾ ਪਿਛੋਕੜ ਦੇਖ ਲਈਏ ਕਿਹੋ ਜਿਹਾ।
ਹਾਂਜੀ ਹਾਂਜੀ, ਪਿਛੋਕੜ ਦੇਖਿਆ ਜੀ,
ਪਿਛੋਕੜ ਦੇਖ ਲਈਏ। ਹਾਂ
ਲੋਕ ਪਤਾ ਕੀ ਆ, ਲੀਟਰ ਦੇਖ ਦੇਖ ਕੇ ਜਿਵੇਂ ਇਹਦੀ ਕਾਪੀ ਕਰ ਲੈਂਦੇ ਨੇ, ਹਰੇਕ ਬੰਦਾ ਹਰੇਕ ਕੰਪਨੀ ਬਣਾ ਬਣਾ ਦੇਈ ਜਾਂਦੀ ਆ।
ਹਾਂ, ਦੇਈ ਜਾਂਦੀ ਆ। ਹਾਂ,
ਵੀ ਮਗਰੋਂ ਮਾੜਾ ਮੋਟਾ ਕੰਪਨੀ ਦਾ ਪਿਛੋਕੜ ਦੇਖਿਆ ਜਾਵੇ, ਜਾਂ ਜਿਵੇਂ ਬਾਈ ਨੇ ਵਰਤਿਆ ਤਾਂ ਉਹ ਵਰਤਿਆ ਦੇਖਿਆ ਜਾਵੇ।
ਦੱਸਿਆ ਵਰਤੇ ਆਪਣਾ ਬਾਈ।
ਵਰਤਿਆ ਦੇਖਿਆ ਜਾਵੇ।
ਬਾਕੀ ਆਲੂ ਦੇਖ ਲਿਆ ਯਾਰ, ਰਾਜੀ ਅਗਲਾ ਬਾਹਲੀ ਦੂਰੋਂ ਪਾਕਿਸਤਾਨ ਚ
ਹਾਂ, ਸਹੀ ਗੱਲ ਹੈ,
ਬਸ ਇਹ ਚੀਜ਼ ਆ ਵੀ ਚੀਜ਼ ਦੇਖ
ਆ ਗਈ, ਬਰਨਾਲੇ ਜ਼ਿਲ੍ਹੇ ਚ ਆਲੂ ਦੇਖ ਲਿਆ। ਆਹ ਦੁਬਾਰੇ
ਸਹੀ ਗੱਲ ਹੈ।
ਕੇ ਲੈਤੀ ਜਾਵੇ।
ਆਪਾਂ ਤਾਂ ਵੀ ਮੰਗਾਈ ਹੈ
ਹਾਂ।
ਧਨੌਲੇ ਤੋਂ ਭੀਖੀ ਰੋਡ ਤੇ ਪਿੰਡ ਆ ਇਹ।
ਕੋਟ ਦੁੰਨੇ ਕੋਲੇ, ਭਾਨੇ ਸਿੱਧੂ ਦੇ ਪਿੰਡੋਂ।
ਹਾਂ, ਕੋਟ ਦੋਨੇ ਕੋਲੇ ਜਿਹੜੀ ਨਹਿਰ ਆ, ਨਹਿਰ ਟੱਪ ਕੇ ਨਹਿਰ ਦੇ ਦੂਜੇ ਪਾਸੇ ਕੋਟ ਦੋਨਾ, ਨਹਿਰ ਤੋਂ ਭੀਖੀ ਵਾਲੇ ਪਾਸੇ ਪਹਿਲਾ ਪਿੰਡ ਰਾਜੀਆ, ਹਨਾ, ਗੇਟ ਬਣਿਆ ਹੋਇਆ।
ਹਾਂ, ਉਹ ਅਕੈਡਮੀ ਆਪਣੇ ਪਿੰਡ ਦੀ ਸਾਡੇ ਪਿੰਡ 'ਚ ਹੈ, ਜਿਹੜੀ ਬੜੂ ਸਾਹਿਬ ਵਾਲੀ ਅਕੈਡਮੀ ਹੈ ਜੀ।
ਹਾਂ ਬਿਲਕੁਲ, ਬੜੂ ਸਾਹਿਬ ਵਾਲੀ ਅਕੈਡਮੀ।
ਹਾਂਜੀ ਹਾਂਜੀ।
ਤੇ ਬਿਲਕੁਲ, ਤੇ ਮੋਬਾਈਲ ਨੰਬਰ ਵਗੈਰਾ ਆਪਾਂ ਤੁਹਾਨੂੰ ਦੇ ਦਾਂਗੇ ਬਾਈ ਉੱਪਰ ਇਹ, ਹਨਾ, ਬਾਈ ਨਿੰਦਰ ਤੋਂ ਮਿਲ ਜੂਗਾ। ਤੇ ਬਾਕੀ ਕੋਸ਼ਿਸ਼ ਕਰਾਂਗੇ ਬਾਈ ਵਿੱਕੀ ਦਾ ਵੀ ਮੋਬਾਈਲ ਨੰਬਰ ਦੇ ਦਾਂਗੇ ਜੇ ਕਿਸੇ ਭਰਾ ਨੇ ਗੱਲਬਾਤ ਕਰਨੀ ਹੋਵੇ।
ਤੇ ਮਨ ਬਾਈ ਦਾ ਬਹੁਤ ਖੁਸ਼ ਆ।
ਨਾ ਜਮਾ ਖੁਸ਼ ਆ ਬਾਈ ਮੈਂ ਤਾਂ।
ਤੇ ਇਹ ਤੁਸੀਂ ਆਹ ਪ੍ਰੋਡਕਟ ਵੀ ਥੱਲੇ ਛਿੱਟਾ ਵੀ ਦੇ ਸਕਦੇ ਹੋ, ਇਹਦੇ ਨਾਲ ਵੀ ਕਹਿੰਦੇ ਜੜਾਂ ਦਾ ਤੇ ਉੱਪਰਲੇ ਜਿਹੜੇ ਤਣੇ ਨੇ ਫਟਾਰਾ ਬਹੁਤ ਵਧੀਆ ਹੁੰਦਾਗਾ। ਸੋ ਠੀਕ ਆ ਬਾਈ।
ਇਹ ਹੁਣ ਵੀ ਪਾ ਰਹੇ ਆ ਬਾਈ ਆਪਾਂ ਨਾਲ, ਹੁਣ ਵੀ ਪਾ ਰਹੇ ਆ ਦੁਬਾਰੇ ਆਪਾਂ।
ਹਾਂ, ਠੀਕ ਆ ਬਾਈ।
ਇੱਕ ਆ ਦਵਾਈ ਹੁਣ ਕਿਹਨਾਂ ਸਪਰੇਅ ਕਰਦੇ, ਦੁਬਾਰਾ ਜਿਹੜਾ ਆਪਣਾ ਰਸ ਉਹ ਥੱਲੇ ਵਾਲੀ।
ਨਹੀਂ ਨਹੀਂ,
ਆ ਜਿਵੇਂ ਹੁਣ ਪਾਣੀ ਤੁਸੀਂ ਪਾਇਆ ਹੋਇਆ ਇਹਦੇ ਵਿੱਚ ਛਿੱਟਾ ਦੇ ਦਿਓ, ਜਿਵੇਂ ਵਿੱਚ ਬਰੀਕ ਗੋਲੀ ਰਹਿ ਗਈ ਆਲੂ ਦੀ, ਉਹ ਗੋਲੀ ਦਾ ਵੀ ਸਾਈਜ਼ ਬਣਨ ਲੱਗ ਜੂਗਾ।
ਹਾਂ ਜੀ, ਅੱਜ। ਹਾਂ ਜੀ, ਹਾਂ ਜੀ,
ਠੀਕ ਆ। ਆਲੂ ਦਾ ਹੁਣ ਕੱਢਿਆ ਤਾਂ ਨਹੀਂ ਹੈਗਾ ਤੁਸੀਂ, ਕਿੰਨਾ ਕੁ ਹੋਣ ਲੱਗ ਗਿਆ ਬਾਈ?
ਠੀਕ ਹੈ ਜੀ। ਕੱਢਿਆ ਜੀ, ਅੱਜ ਕੱਢਿਆ,
ਆਹ ਸਾਈਡਾਂ ਤੋਂ ਜਿੱਥੇ ਪਾਣੀ ਲੱਗਦਾ ਉੱਥੋਂ ਨਿਕਲ ਜਾਂਦਾ, ਜਿੱਥੋਂ ਆਲੂ ਉੱਥੇ ਨਿਕਲਿਆ
ਦਿਖਾਈ ਦਾ ਪਰ।
ਅੱਜ ਕੱਢਿਆ।
ਹੋਇਆ।
ਅੱਛਾ, ਵਾਹ ਜੀ ਵਾਹ, ਇਹ ਆਲੂ ਬਣ ਗਿਆ।
ਹੂੰ ਹੂੰ ਨਾ ਨਿਕਲ ਅੱਜ।
ਪਹਿਲਾਂ ਤਾਂ ਨਹੀਂ ਸੀ ਲੱਗਦਾ ਵੀ ਆਲੂ ਬਣੂ, ਹਨਾ?
ਪਹਿਲਾਂ ਬਾਈ ਬਹੁਤ ਤੇ ਗੱਲ ਬਾਕੀ ਸੀ ਉਹ ਆਲੂ ਦੀ ਗੱਲ।
ਹਾਂ, ਮੈਨੂੰ ਉਹ ਗੱਲ ਦੱਸ ਵੀ।
ਮੈਨੂੰ ਐ ਸੀ ਯਾਰ ਵੀ 20 ਗੱਟੇ ਪਾਏ ਨੇ ਕਿੱਲੇ 'ਚ ਆਪਾਂ, 40 ਗੱਟੇ ਵੀ ਉਹ ਲੱਭਾ ਲੈ ਜਾਏ ਘਰੇ, ਵੀ ਉਹੀ ਬੀਜ ਬਾਗ ਜੇ ਆਪਦਾ ਵੀ ਵਿੱਚ ਵਾਹ ਕੇ ਤੇ ਕਣਕ ਕੁਣਕ ਬੀਜ ਲੈਂਦੇ।
ਹਾਂ, ਅੱਛਾ, ਇਹਦੀ ਵੀ ਉਹ ਲੈ ਜਾਂਗੇ। ਹਾਂ, ਸੌਰੀ ਤਾਂ ਨਹੀਂ ਕਿਸੇ ਨੇ ਫੋਨ ਫੋਨ ਕਰਤਾ ਸੀਗਾ ਵੀ ਤੁਹਾਡੇ ਪ੍ਰਾਹੁਣੇ ਨੇ ਆਲੂ ਲਾਏ ਹੋਏ ਨੇ ਵੀ ਲੈ ਜਾਓ, ਹੈ?
ਨਾ ਸੌਰੀ, ਨਾ ਨਾ, ਹਜੇ ਤਾਂ ਨਹੀਂ ਲਾਏ। ਉਹਨਾਂ ਦਾ ਐਂ ਕਿਹੜੇ ਕਰੂ, ਹਰੇਕ ਨੂੰ ਆਈ ਯਾਰ ਸਾਰਿਆਂ ਨੂੰ।
ਜਾਂ ਕਈ ਵਾਰ ਕੋਈ ਮਖੌਲ ਵੀ ਕਰ ਦਿੰਦਾ ਨਾ ਬੰਦਾ ਵੀ ਗੋਰੇ ਨੇ ਆਲੂ ਲਾਏ ਨੇ, ਵੀ ਸਾਲੀਆਂ ਸੂਲੀਆਂ ਕੋਲੇ ਛੱਡਿਆ ਹੋਊਗਾ ਜਾਂ ਕਿਸੇ ਨੇ ਉਹ ਕਰਤਾ ਹੋਵੇ, ਹਨਾ?
ਬਾਹਲੇ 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 ਲਾਏ ਨੇ, ਕਹਿੰਦੇ ਲੈ ਜਾਓ ਵੀ ਛੱਡਿਓ ਭਾਈ, ਛੱਡਿਓ ਕਰਿਆ ਹੈ ਸਾਰਾ ਕੁਝ ਹੋਇਆ ਇਹਦਾ।
ਹਾਂ,
ਬਸ ਆ ਦਵਾਈ ਨੇ ਭਰਾ ਮੈਂ ਤਾਂ ਨੱਕੇ ਵੜਤੇ, ਆਪਾਂ ਤਾਂ ਰੱਬ ਮੰਨਦੇ ਦਵਾਈ ਨੂੰ, ਕਿਸੇ ਬੰਦੇ ਨੂੰ ਨਹੀਂ ਮੈਂ ਜਾਣਦਾ, ਮੈਂ ਸਿਰਫ ਜਿਹੜੀ ਮੇਰੇ ਹੱਥ 'ਚ ਦਵਾਈ ਹੈ।
ਸਹੀ ਗੱਲ ਹੈ। ਹਾਂ, ਇਹ ਕਹਿੰਦਾ ਮੈਂ ਤਾਂ ਦਵਾਈ ਨੂੰ ਜਾਣਦਾ।
ਨਾ ਮੈਂ ਇੱਕ ਗੱਲ ਆਇਆ ਬਾਈ, ਅਨਪੜ੍ਹ ਬੰਦਾ ਜਮਾਂ ਮੈਂ, ਤਿੰਨ ਪੜ੍ਹਿਆ ਮੈਂ ਸਾਰੀ।
ਸਹੀ ਗੱਲ ਹੈ। ਹਾਂ, ਨਹੀਂ ਨਹੀਂ, ਬਿਲਕੁਲ ਬਾਈ, ਪੜ੍ਹੇ ਅਨਪੜ੍ਹੇ ਨਾਲ ਕੁਝ ਨਹੀਂ ਹੁੰਦਾ।
ਮੈਂ ਜਾਣ ਸਾਰਿਆਂ ਨੂੰ ਕਿਹਾ ਲੌਂਗ ਵਾਲੇ ਮੁੰਡੇ ਨੂੰ।
ਮੈਂ ਤੈਨੂੰ ਦੱਸਦਾ, ਮੋਦੀ ਵੀ ਅਨਪੜ੍ਹ ਹੀ ਹੈ।
ਹਾਂ ਜੀ, ਹਾਂ ਹਾਂ, ਉਹਦਾ ਗੱਲ ਠੀਕ ਹੈ ਜੀ। ਮੈਂ ਇਹਨੂੰ ਜਾ ਕੇ ਬਾਈ ਨੂੰ ਕਿਹਾ ਆਲੂ ਖਤਮ ਨੇ, ਉਹਨੇ ਚੱਕ ਕੇ ਮੈਨੂੰ ਫੜਾਤੀ ਫੜਾਤੀ।
ਉਹ ਤਾਂ ਠੀਕ ਆ, ਬਾਅਦ ਚ ਡੇਰੀਆਂ ਡੁਗਰੀਆਂ ਬਣਾ ਲੀਆਂ, ਉਹ ਹੈ ਮੋਦੀ ਅਨਪੜ੍ਹ ਹੀ ਹੈ।
ਬਾਅਦ ਚ ਮੈਨੂੰ ਕਹਿੰਦਾ ਆ ਮੈਂ ਇੱਥੇ ਆ, ਕਹਿੰਦਾ ਮੂਸਾ ਲਿਖਿਆ।
ਬਿਲਕੁਲ ਬਿਲਕੁਲ, ਕਹਿੰਦਾ ਕਿਤੇ ਨਾ ਦੇਖ ਕਿਤੇ ਨਹੀਂ ਲਾਇਆ।
ਮੈਂ ਕਿਹਾ ਠੀਕ ਹੈ, ਮੈਂ ਮੂਸੇ ਜੱਟ ਦਾ, ਇਹਦਾ ਜੱਟ ਦਾ ਹਜੇ ਵੀ ਨਾ ਚੱਲਦਾ ਬਈ, ਦੇ ਲੈ ਯਾਰ।
ਸਹੀ ਗੱਲ ਆ। ਸੋ ਭਰਾਵੋ, ਜੇਕਰ ਤੁਸੀਂ ਵੀ ਆਪਦੀ ਫਸਲ ਨੂੰ ਪਿਆਰ ਕਰਦੇ ਹੋ, ਫਸਲ ਬਚਾਉਣੀ ਆ, ਤਾਂ ਤੁਹਾਡੇ ਦਿਲ ਦੇ ਵਿੱਚ ਇਹ ਚੀਜ਼ ਹੋਣੀ ਚਾਹੀਦੀ ਹੈ ਵੀ ਹਾਂ, ਮੈਂ ਆਪਦੀ ਫਸਲ ਲਈ, ਖੇਤੀਬਾੜੀ ਲਈ ਕੁਝ ਵੀ ਕਰ ਸਕਦਾ। ਤਾਂ ਤੁਸੀਂ ਸੈਂਡੌਂਗ ਕੰਪਨੀ ਇੰਡੀਆ ਪ੍ਰਾਈਵੇਟ ਲਿਮਟਿਡ ਦਾ ਇਹ ਮੂਸਾ ਜਿਹੜਾ ਲਿਕੁਇਡ ਆ, ਆਲੂਆਂ ਦੇ ਵਿੱਚ 3 ਕਿੱਲਿਆਂ ਤੇ, ਕਣਕ ਦੇ ਵਿੱਚ 4 ਕਿੱਲਿਆਂ ਤੱਕ ਪਾ ਸਕਦੇ ਹੋ। ਤੇ ਜਿਹੜੀ ਆਹ ਰਿਡੋਮਿਕਸ ਆ ਗਈ, ਜਿਹਦੇ ਵਿੱਚ ਆਪਾਂ ਕਹਿੰਦੇ ਸ਼ਕਤੀਮਾਨ ਕੰਪਨੀ ਦੀ ਆ, ਤੇ ਇਹ ਬਾਈ ਨੇ ਦੋਨੇ ਕਰਕੇ ਸਪਰੇਹਾਂ ਕੀਤੀਆਂ ਸੀ। ਮੈਂ ਕਹਿੰਦਾ ਤੁਸੀਂ ਇਕੱਲੀ ਆਲੂ ਜਾਂ ਝੋਨਾ, ਆਲੂ ਜਾਂ ਕਣਕ ਨਹੀਂ, ਕਿਸੇ ਵੀ ਫਸਲ ਤੇ ਇਹ ਜਿਹੜੀ ਦਵਾਈ ਆ ਉਹ ਕਰ ਸਕਦੇ ਹੋ। ਸੋ ਠੀਕ ਆ ਬਾਈ ਜੀ।
ਬਾਕੀ ਰਿਜ਼ਲਟ ਤੁਹਾਡੇ ਸਾਹਮਣੇ ਬਾਈ,
ਹਾਂ, ਰਿਜ਼ਲਟ ਤੁਹਾਡੇ ਸਾਹਮਣੇ ਬਿਲਕੁਲ। ਸੋ ਠੀਕ ਆ ਬਾਈ ਜੀ, ਧੰਨਵਾਦ, ਮਿਹਰਬਾਨੀ, thank you.
ਵਧੀਆ ਵਧੀਆ।
ਤੇ ਭਰਾਵੋ, ਸ਼ੇਅਰ ਕਰਨ ਵਾਲੇ ਚਿੱਬ ਕੱਢ ਦਿਓ, ਮਿਹਰਬਾਨੀ।
ਕੱਢ ਦੇ ਮੈਂ ਪਹਿਲੀ ਵਾਰ ਲਾਇਆ ਬੇਟੇ ਸ਼ਤਾਬ ਬਈ ਆ, ਤੇ ਮੈਂ ਅੰਬ ਕੇ ਪਾਈ ਵੀ ਮੈਂ ਵੀ।